ਕਿਵੇਂ ਵੰਡਣਗੇ? ਕਿਉਂਕਿ ਕਾਨੂੰਨ ਦੇ ਮੁਤਾਬਕ ਜਿਹੜੀਆਂ ਸ਼ਾਹੀ ਸਮਾਧਾਂ, ਕਿਲ੍ਹੇ ਆ, ਰਾਜ ਮਹਿਲ ਆ, ਇਹ ਤਕਸੀਮ ਨਹੀਂ ਕੀਤੇ ਜਾ ਸਕਦੇ। ਕਹਿਣ ਦਾ ਭਾਵ ਕਿ ਦੋ ਹਿੱਸੇ ਨਹੀਂ ਹੋ ਸਕਦੇ। ਪੰਜਾਬ ਸਰਕਾਰ ਨੇ ਵੀ ਇੱਕ ਮੂਵਮੈਂਟ ਚਲਾਈ ਹੈਗੀ ਹੈ ਕਿ ਮੂਵ ਉਹਨਾਂ ਦੀ ਕਿ ਕਿਲ੍ਹਾ ਤੇ ਰਾਜ ਮਹਿਲ ਜਿਹੜਾ ਹੈਗਾ ਉਹਨੂੰ ਟੇਕ ਓਵਰ ਕੀਤਾ ਜਾਵੇ। ਫਰੀਦਕੋਟ ਦੇ ਵਿਧਾਇਕ ਗੁਰਸਿੰਘ ਸੇਖੋਂ ਦੇ ਬਾਰੇ ਆਲਰੇਡੀ ਲੈਟਰ ਲਿਖ ਚੁੱਕੇ ਹੈਗੇ ਆ। ਉਹਦੇ 'ਚ ਮੈਨੂੰ ਇਹ ਲੱਗਦਾ ਕਿ ਜਿਵੇਂ ਮਣੀ ਮਾਜਰੇ ਦਾ ਕਿਲ੍ਹਾ ਹੈਗਾ, ਫਰੀਦਕੋਟ ਦਾ ਕਿਲ੍ਹਾ ਹੈਗਾ, ਰਾਜ ਮਹਿਲ ਹੈਗਾ, ਜਾਂ ਮਤਲਬ ਜਿਹੜਾ ਰਾਜੇ ਦਾ ਕਲੱਬ ਹੈਗਾ, ਤਾਂ it means ਕਿ ਕੋਈ ਵਾਰਸ ਜਿਹੜਾ ਹੈਗਾ ਉਹ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨ ਹਾਸਲ ਨਹੀਂ ਕਰ ਸਕਦਾ, ਜਦੋਂ ਕਿ ਪੰਜਾਬ ਦੇ ਫਰੀਦਕੋਟ ਦੇ ਰਾਜੇ ਦੀ ਜਿਹੜੀ ਪੰਜਾਬ ਦੇ ਵਿੱਚ ਪ੍ਰਾਪਰਟੀ ਉਹ ਵੀਹ ਹਜ਼ਾਰ ਕਿੱਲੇ ਤੋਂ ਵੱਧ ਦੀ ਹੈਗੀ ਹੈ। ਇਸੇ ਦਰਮਿਆਨ ਫਰੀਦਕੋਟ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਇਹ ਵੀ ਖਦਸ਼ਾ ਕਿ ਇਹਦੇ ਵਿੱਚ ਮਾਫੀਆ ਇੰਟਰ ਕਰੂਗਾ ਵੀ, ਕਿਉਂਕਿ ਜ਼ਮੀਨ ਜਿਹੜਾ ਭੂ ਮਾਫੀਆ ਹੈਗਾ ਉਹ ਬਹੁਤ ਵੱਡੇ ਪੱਧਰ 'ਤੇ ਸਰਗਰਮ ਹੈਗਾ, ਪ੍ਰਾਪਰਟੀ ਹੜੱਪਣ ਜਾਂ ਕਿਵੇਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਫਰੀਦਕੋਟ ਦੇ ਮਹਾਰਾਜਾ ਦੀ ਪੱਚੀ ਹਜ਼ਾਰ ਕਰੋੜ ਰੁਪਏ ਦੀ ਜਾਇਦਾਦ ਦਾ ਜਿਹੜਾ ਰੇੜਕਾ ਉਹ ਖਤਮ ਨਹੀਂ ਹੋ ਰਿਹਾ। ਉਸ ਦੀ ਵੰਡ ਨੂੰ ਲੈ ਕੇ ਮਹਾਰਾਜਾ ਫਰੀਦਕੋਟ ਦੇ ਜਿੰਨੀ ਵੀ ਜ਼ਮੀਨ ਜਾਇਦਾਦ ਆ ਤੇ ਹੋਰ ਆ ਸਾਰੇ, ਉਹਦੇ ਹਿੱਸੇ ਪਾਉਣ ਨੂੰ ਲੈ ਕੇ ਗਿਆਰਾਂ ਦੇ ਕਰੀਬ ਹਿੱਸੇਦਾਰ ਸਾਹਮਣੇ ਆਏ ਆ, ਜਿਹੜੇ ਅਦਾਲਤ ਦੇ ਵਿੱਚ ਪਹੁੰਚੇ ਆ ਤੇ ਉਹਨਾਂ ਨੇ ਇਸ ਸਾਰੀ ਜਾਇਦਾਦ ਦੀ ਵੰਡ ਕਰਨ ਦੀ ਮੰਗ ਕੀਤੀ ਆ, ਤਕਸੀਮ ਕਰਨ ਦੀ ਮੰਗ ਕੀਤੀ ਆ। ਪਰ ਫਰੀਦਕੋਟ ਦੇ ਲੋਕਾਂ ਦੇ ਸੁਪਨੇ ਵੀ ਮਹਾਰਾਜਾ ਫਰੀਦਕੋਟ ਦੀ ਇਸ ਜਾਇਦਾਦ ਦੇ ਨਾਲ ਜੁੜੇ ਆ, ਚਾਹੇ ਉਹ ਕਿਲ੍ਹਾ ਮੁਬਾਰਕ ਹੋਵੇ, ਚਾਹੇ ਰਾਜ ਮਹਿਲ ਹੋਵੇ। ਪਰ ਕੀ ਕਾਨੂੰਨ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੈਰੀਟੇਜ ਆ ਜਿਹੜੀ ਇਮਾਰਤਾਂ ਐਲਾਨੀਆਂ ਹੋਈਆਂ ਏ, ਉਹਨਾਂ ਨੂੰ ਇਸ ਤਰ੍ਹਾਂ ਤਕਸੀਮ ਕੀਤਾ ਜਾ ਸਕੇਗਾ? ਕਿੰਨਾ ਕੁ ਸੰਭਵ ਆ ਮਹਾਰਾਜਾ ਫਰੀਦਕੋਟ ਦੀ ਇਸ ਜਾਇਦਾਦ ਨੂੰ ਤੇ ਇਹਨਾਂ ਹੈਰੀਟੇਜ ਐਲਾਨੀਆਂ ਗਈਆਂ ਜਾਇਦਾਦਾਂ ਨੂੰ ਤਕਸੀਮ ਕਰਨਾ, ਵੰਡ ਕਰਨਾ? ਕਿਉਂਕਿ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਇੱਕ ਲਿਸਟ ਬਣਾ ਕੇ ਇਹਨਾਂ ਇਮਾਰਤਾਂ ਦੀ ਪੰਜਾਬ ਸਰਕਾਰ ਨੂੰ ਭੇਜੀ ਆ ਕਿ ਇਹਨਾਂ ਨੂੰ ਹੈਰੀਟੇਜ ਇਮਾਰਤਾਂ ਐਲਾਨਿਆ ਜਾਵੇ ਤਾਂ ਕਿ ਫਰੀਦਕੋਟ ਸ਼ਹਿਰ ਨੂੰ ਸੈਰ ਸਪਾਟੇ ਵਜੋਂ ਵਿਕਸਿਤ ਕੀਤਾ ਜਾਵੇ। ਇੱਕ ਪਾਸੇ ਅਦਾਲਤ ਦੇ ਵਿੱਚ ਮਹਾਰਾਜਾ ਦੇ ਵਾਰਸ ਪਹੁੰਚ ਕੇ ਤਕਸੀਮ ਦੀ ਗੱਲ ਕਰਦੇ ਆ, ਦੂਜੇ ਪਾਸੇ ਲੋਕਾਂ ਦੀਆਂ ਭਾਵਨਾਵਾਂ ਇਸ ਜਾਇਦਾਦ ਨਾਲ ਜੁੜੀਆਂ ਹੋਈਆਂ ਤੇ ਤੀਜੇ ਪਾਸੇ ਸਰਕਾਰ ਇਹਨਾਂ ਇਮਾਰਤਾਂ ਨੂੰ ਹੈਰੀਟੇਜ ਐਲਾਨਣ ਦੀ ਗੱਲ ਕਰ ਰਹੀ ਆ। ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਚੰਡੀਗੜ੍ਹ ਅਦਾਲਤ ਦੇ ਵਿੱਚ ਐਕਸੀਕਿਊਸ਼ਨ ਫਾਈਲ ਕੀਤੀ ਗਈ ਹੈ। ਐਕਸੀਕਿਊਸ਼ਨ ਫਾਈਲ ਕਰਨ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਅਦਾਲਤ ਦਾ ਆਰਡਰ ਸੀ ਉਹਨੂੰ ਐਕਸੀਕਿਊਟ ਕਰਾਉਣ ਵਾਸਤੇ ਜਿਹੜੀ ਅਰਜ਼ੀ ਦਿੱਤੀ ਗਈ ਹੈ, ਉਹਦੇ ਮੁਤਾਬਕ ਜਿਹੜੀ ਰਾਜੇ ਦੀ ਕੁੱਲ ਪ੍ਰਾਪਰਟੀ ਦੀ ਜਿਹੜੀ ਉਹ ਪਾਰਟੀਸ਼ਨ ਹੋਣੀ ਹੈਗੀ ਕਿ ਕਿਹਨੂੰ ਕੀ ਮਿਲਣਾ ਤੇ ਕਿੰਨਾ ਮਿਲਣਾ, ਇਹ ਪਹਿਲਾਂ ਤੈਅ ਹੋ ਚੁੱਕਾ ਹੈਗਾ। ਇਹ ਹਿੰਦੁਸਤਾਨ ਦੇ ਵਿੱਚ ਇੱਕ ਐਗਜ਼ੈਂਪਲਰੀ ਲੜਾਈ ਹੋਊਗੀ, ਇੱਕ ਇਤਿਹਾਸਕ ਜਾਂ ਵਿਲੱਖਣ ਕਿਸਮ ਦੀ ਲੜਾਈ ਹੋਊਗੀ, ਲੀਗਲ ਬੈਟਲ, ਕਿ ਉਹ ਮੈਨੂੰ ਐਂ ਲੱਗਦਾ ਕਿ ਹਜੇ ਉਹ ਨੇੜਲੇ ਭਵਿੱਖ 'ਚ ਸਿਰੇ ਨਹੀਂ ਲੱਗੂਗੀ, ਕਿਉਂਕਿ ਅੱਜ ਦੀ ਤਰੀਕ 'ਚ ਰਿਆਸਤ ਦੀ ਜਿੰਨੀ ਵੀ ਪ੍ਰੋਪਰਟੀ ਆ ਉਹ ਸਟਿਲ ਟਰਸਟ ਦੇ ਅੰਡਰ ਆ। ਭਾਵੇਂ ਟਰਸਟ ਭੰਗ ਹੋ ਗਿਆ, ਪਰ ਫਿਰ ਵੀ ਸੁਪਰੀਮ ਕੋਰਟ ਨੇ ਕਿਹਾ ਕਿ ਜਿੰਨਾ ਚਿਰ ਲੀਗਲ ਹੇਅਰ ਨੂੰ ਇਹ ਪਾਰਟੀਸ਼ਨ ਹੋ ਕੇ ਮਿਲ ਨਹੀਂ ਜਾਂਦੀ, ਓਨਾ ਚਿਰ ਟਰਸਟ ਹੀ ਇਹਨੂੰ ਵਾਚ ਓਵਰ ਕਰੂਗਾ। ਉਹਦੇ 'ਚ ਮੈਨੂੰ ਇਹ ਲੱਗਦਾ ਕਿ ਜਿਵੇਂ ਮਣੀ ਮਾਜਰੇ ਦਾ ਕਿਲ੍ਹਾ ਹੈਗਾ, ਫਰੀਦਕੋਟ ਦਾ ਕਿਲ੍ਹਾ ਹੈਗਾ, ਰਾਜ ਮਹਿਲ ਹੈਗਾ, ਜਾਂ ਮਤਲਬ ਜਿਹੜਾ ਰਾਜੇ ਦਾ ਕਲੱਬ ਹੈਗਾ, ਇਹਨੂੰ ਇਹ ਕਿਵੇਂ ਵੰਡਣਗੇ? ਕਿਉਂਕਿ ਕਾਨੂੰਨ ਦੇ ਮੁਤਾਬਕ ਜਿਹੜੀਆਂ ਸ਼ਾਹੀ ਸਮਾਧਾਂ, ਕਿਲ੍ਹੇ ਆ, ਰਾਜ ਮਹਿਲ ਆ, ਇਹ ਤਕਸੀਮ ਨਹੀਂ ਕੀਤੇ ਜਾ ਸਕਦੇ। ਕਹਿਣ ਦਾ ਭਾਵ ਕਿ ਦੋ ਹਿੱਸੇ ਨਹੀਂ ਹੋ ਸਕਦੇ। ਸੇਮ ਟਾਈਮ ਇਹਦੇ 'ਚ ਇੱਕ ਹੋਰ ਲੀਗਲ ਬੜੀ ਵੱਡੀ ਸਮੱਸਿਆ ਆਉਣੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ, ਪੰਜਾਬ ਸਰਕਾਰ ਪਹਿਲਾਂ ਜਾਂ ਭਾਰਤ ਸਰਕਾਰ ਕਾਨੂੰਨ ਪਾਸ ਕਰ ਚੁੱਕੀ ਕਿ ਕੋਈ ਵੀ ਬੰਦਾ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ ਹੈਗਾ। ਤਾਂ it means ਕਿ ਕੋਈ ਵੀ ਵਾਰਸ ਜਿਹੜਾ ਹੈਗਾ ਉਹ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨ ਹਾਸਲ ਨਹੀਂ ਕਰ ਸਕਦਾ, ਜਦੋਂ ਕਿ ਪੰਜਾਬ ਦੇ ਫਰੀਦਕੋਟ ਦੇ ਰਾਜੇ ਦੀ ਜਿਹੜੀ ਪੰਜਾਬ ਦੇ ਵਿੱਚ ਪ੍ਰੋਪਰਟੀ ਉਹ ਵੀਹ ਹਜ਼ਾਰ ਕਿੱਲੇ ਤੋਂ ਵੱਧ ਦੀ ਹੈਗੀ ਹੈ। ਉਹ 'ਚ ਬਾਰਾਂ ਸੌ ਕਿੱਲਾ ਜਿਹੜਾ ਹੈਗਾ ਖੇਤੀਬਾੜੀ ਯੂਨੀਵਰਸਿਟੀ ਨੇ ਲੈ ਲਿਆ ਹੈਗਾ। ਸੱਤ ਹਜ਼ਾਰ ਦਾ ਜਿਹੜਾ ਜੰਗਲ ਹੈਗਾ ਉਹ ਬੀੜ ਜਿਹੜਾ ਘੁਗਿਆਣੇ ਵਿੱਚ ਹੈਗਾ, ਉਹ ਫੌਜ ਦੇ ਅੰਡਰ ਹੈਗਾ। ਜਿਹੜਾ ਇਹ ਬੀੜ ਹੈਗਾ ਵੀ ਇਹਨੂੰ ਵੀ ਮੈਨੂੰ ਐਂ ਲੱਗਦਾ ਵੀ ਜੰਗਲ ਨੂੰ ਅਕਵਾਇਰ ਕਰਨਗੇ, ਇਹਨੂੰ ਕਿਵੇਂ ਪਾਰਟੀਸ਼ਨ ਕਰਨਗੇ, ਇਹ ਵੀ ਇੱਕ ਬੜੀ ਵੱਡੀ ਦਿੱਕਤ ਹੋਊਗੀ। ਇਸ ਦਰਮਿਆਨ ਪੰਜਾਬ ਸਰਕਾਰ ਨੇ ਵੀ ਇੱਕ ਮੂਵਮੈਂਟ ਚਲਾਈ ਹੈਗੀ ਹੈ ਕਿ ਮੂਵ ਉਹਨਾਂ ਦੀ ਕਿ ਕਿਲ੍ਹਾ ਤੇ ਰਾਜ ਮਹਿਲ ਜਿਹੜਾ ਹੈਗਾ ਉਹਨੂੰ ਟੇਕ ਓਵਰ ਕੀਤਾ ਜਾਵੇ। ਫਰੀਦਕੋਟ ਦੇ ਵਿਧਾਇਕ ਗੁਰਸਿੰਘ ਸੇਖੋਂ ਦੇ ਬਾਰੇ ਆਲਰੇਡੀ ਲੈਟਰ ਲਿਖ ਚੁੱਕੇ ਹੈਗੇ ਆ। ਉਹ 'ਚ ਪੰਜ ਬਿਲਡਿੰਗਾਂ ਦਾ ਜ਼ਿਕਰ ਹੈਗਾ, ਜਿਸ 'ਚ ਕਲੌਕ ਟਾਵਰ, ਰਾਜ ਮਹਿਲ, ਕਿਲ੍ਹਾ ਅਤੇ ਜਿਹੜਾ ਆਪਣਾ ਰੈਸਟ ਹਾਊਸ ਹੈਗਾ, ਨਹਿਰੂ ਗੇਟ ਹੈ, ਇਨਵੈਸਟਰ ਗੇਟ ਹੈਗਾ, ਇਹ ਸਾਰੇ ਉਹਦੇ 'ਚ ਹੈਗੇ ਆ। ਤਾਂ ਆਉਣ ਵਾਲੇ ਦਿਨ ਕਾਫੀ ਦਿਲਚਸਪ ਹੋਣਗੇ, ਕਿਉਂਕਿ ਪ੍ਰੋਪਰਟੀ ਦਾ ਕੋਈ ਅੰਦਾਜ਼ਾ ਤੁਸੀਂ ਇਹਨੂੰ ਪੱਚੀ ਹਜ਼ਾਰ ਕਰੋੜ ਜਾਂ ਪੰਜਾਹ ਹਜ਼ਾਰ ਕਰੋੜ ਜਾਂ ਕੁਛ ਵੀ ਕਹਿ ਲਓ, ਇਹ ਸਿਰਫ ਇੱਕ ਬੋਲਣ ਲਈ ਅੰਦਾਜ਼ਾ ਹੈਗਾ। ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਇੱਥੇ ਅਸਤਬਲ ਹੈਗਾ ਉਹ ਕਿਸੇ ਗਿਣਤੀ 'ਚ ਨਹੀਂ ਆਉਂਦਾ। ਆਪਾਂ ਕਹਿ ਦਿੰਦੇ ਕਿ ਰਾਜ ਮਹਿਲ ਚੌਦਾਂ ਕਿੱਲਿਆਂ ਦੇ ਵਿੱਚ ਹੈਗਾ ਅਤੇ ਜਿਹੜਾ ਕਿਲ੍ਹਾ ਦਸ ਕਿੱਲਿਆਂ 'ਚ ਹੈ, ਜਿਹੜਾ ਪੱਚੀ ਕਿੱਲਿਆਂ 'ਚ ਅਸਤਬਲ ਹੈਗਾ, ਉਹ ਕਿੰਨੀ ਬੇਸ਼ੁਮਾਰ ਕੀਮਤੀ ਉਹ ਪ੍ਰੋਪਰਟੀ ਹੈਗੀ ਆ, ਤੁਸੀਂ ਉਹਨੂੰ ਵੈਲੂਏਟ ਨਹੀਂ ਕਰ ਸਕਦੇ ਹੈਗੇ। ਰਾਜੇ ਦੇ ਜਿਹੜੇ ਹੀਰੇ ਮੋਤੀ ਆ, ਗਹਿਣੇ ਆ, ਖਜ਼ਾਨਾ, ਅਸਲਾ, ਉਹਨੂੰ ਕਿਵੇਂ ਵੰਡਿਆ ਜਾਊਗਾ, ਇਹ ਇੱਕ ਮੈਨੂੰ ਲੱਗਦਾ ਅਦਾਲਤ ਲਈ ਮਤਲਬ ਕੋਈ ਸਪੈਸ਼ਲ ਟਾਸਕ ਹੋਊਗਾ। ਹਿੰਦੁਸਤਾਨ 'ਚ ਪਹਿਲਾਂ ਕਦੇ ਇਸ ਤਰ੍ਹਾਂ ਦੀ ਪਾਰਟੀਸ਼ਨ ਨਹੀਂ ਹੋਈ ਹੈਗੀ। ਇਸੇ ਦਰਮਿਆਨ ਫਰੀਦਕੋਟ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਇਹ ਵੀ ਖਦਸ਼ਾ ਕਿ ਇਹਦੇ 'ਚ ਮਾਫੀਆ ਇੰਟਰ ਕਰੂਗਾ ਵੀ, ਕਿਉਂਕਿ ਜ਼ਮੀਨ ਜਿਹੜਾ ਭੂ ਮਾਫੀਆ ਹੈਗਾ ਉਹ ਬਹੁਤ ਵੱਡੇ ਪੱਧਰ 'ਤੇ ਸਰਗਰਮ ਹੈਗਾ, ਪ੍ਰੋਪਰਟੀ ਹੜੱਪਣ ਜਾਂ ਕਿਵੇਂ। ਹਾਲਾਂਕਿ ਇੰਨਾ ਸੌਖਾ ਕੰਮ ਨਹੀਂ ਗਾ, ਪਰ ਫਿਰ ਵੀ ਜਿਹੜੇ ਦਿੱਲੀ ਦੇ ਵਪਾਰੀ ਆ, ਬਿਜ਼ਨਸਮੈਨ ਆ, ਜਿਨ੍ਹਾਂ ਨੂੰ ਉੱਪਰਲੀ ਸਪੋਰਟ ਹੈਗੀ ਹੈ, ਉਹ ਜਿਹੜੀ ਜਿਵੇਂ ਸੈਕਟਰ ਸਤਾਰਾਂ ਦੇ ਵਿੱਚ ਕਹਿੰਦੇ ਸਤਾਰਾਂ ਕਨਾਲ ਦਾ ਪਲਾਟ ਹੈਗਾ, ਜਾਂ ਦਿੱਲੀ ਦੇ ਵਿੱਚ ਬਹੁਤ ਵੱਡੀਆਂ ਬਿਲਡਿੰਗਸ ਹੈਗੀਆਂ। ਪਹਿਲਾਂ ਤਾਂ ਇਹਨਾਂ ਦੀ ਉਹਨਾਂ ਨੂੰ ਲੈ ਕੇ ਲੜਾਈ ਚੱਲਣੀ ਹੈਗੀ ਹੈ। ਇੱਥੇ ਨਜਾਇਜ਼ ਕਬਜ਼ਾ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਸਿਰੇ ਨਹੀਂ ਲੱਗੀ, ਪਰ ਕਾਨੂੰਨੀ ਲੜਾਈ ਹੈ ਜਿਹੜੀ ਉਹ ਵੀ ਬੜੀ ਮਤਲਬ ਐ ਕਹਿ ਲਓ ਵੀ ਨੇੜਲੇ ਭਵਿੱਖ 'ਚ ਸਿਰੇ ਨਹੀਂ ਲੱਗਣੀ ਹੈਗੀ। ਔਰ ਇੱਕ ਇਹ ਵੀ ਪਤਾ ਲੱਗਾ ਕਿ ਉਹਦੇ 'ਚ ਹੱਕ ਤਾਂ ਮੰਗਿਆ ਗਿਆ ਹੈਗਾ ਪਰ ਕਬਜ਼ਾ ਨਹੀਂ ਮੰਗਿਆ ਗਿਆ ਹੈਗਾ, ਮੀਨਿੰਗ there ਬਾਈ ਕਿ ਪੋਜੈਸ਼ਨ ਮੰਗਿਆ ਨਹੀਂ ਗਿਆ, ਪੋਜੈਸ਼ਨ ਕਿਸੇ ਹੋਰ ਕੋਲੇ ਹੈ। ਉਹ ਕਦੀ ਉਹਦੇ ਵਾਰਸ ਨੂੰ ਮਿਲੂਗਾ ਜਾਂ ਨਹੀਂ ਮਿਲੂਗਾ, ਇਹ ਬੜੀ ਮਤਲਬ ਹਜੇ ਲੰਮੇ ਸਮੇਂ ਦੀ ਗੱਲ ਹੈ। ਕਿਵੇਂ ਵੰਡਣਗੇ, ਕਿਉਂਕਿ ਕਾਨੂੰਨ।